ਅੱਜ ਸਭ ਕੀ ਕਰਾਜਣੂ ਆ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਚਾ ਇਹ ਕੱਲ ਵਾਤਨਾ ਕਰੀਬਨ 1:30 ਵਜੇ ਦਾ ਟਾਈਮ ਸੀਗਾ ਸਵੇਰ ਦਾ ਸੋਮਾ ਪਤਨੀ ਘਦਾਰੀ لال ਕਿਲਾ ਰੋਡ ਦੇ ਉੱਤੇ ਜਾ ਰਹੀ ਸੀ ਗਲੀ ਦੇ ਵਿੱਚ ਉੱਥੇ ਦੋ ਮੁੰਡੇ ਜਿਨ੍ਹਾਂ ਦੇ ਮੂੰਹ ਟੱਕੇ ਹੋ ਸੀ ਮੋਟਰਸਾਈਕਲ ਤੇ ਸੀਗੇ ਉਹ ਇਹਨਾਂ ਦੇ ਉੱਤਰ ਕੇ ਇਹਨਾਂ ਦੀ ਜਿਹੜੀ ਬਾਲੀ ਆ ਉਹ ਝੱਟ ਕੇ ਲੈ ਗਏ ਸੀ ਇਹਦੇ ਸਬੰਧੀ ਜਿਹੜੀ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਤੇ ਡੀਐਸ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਟੀਮਾਂ ਗੱਠ ਸਕਤੀਆਂ ਗਈਆਂ ਜਿਦੇ ਸੀਆਈ ਇੰਚਾਰਜ ਤੇ ਸਿਟੀ ਐਸਐਚਓ ਲਖਵਿੰਦਰ ਸਿੰਘ ਤੇ ਨਾਲ ਗਿਆਨ ਸਿੰਘ ਇਮਾਗਠਤ ਕਰਕੇ ਨਾਲ ਦੀ ਨਾਲ ਹੀ ਮੌਕੇ ਤੇ ਜਾ ਕੇ ਇਹਨਾਂ ਨੇ ਟੈਕਨੀਕਲ ਤੌਰ ਤੇ ਜਿੰਨੇ ਕੈਮਰੇ ਵਗੈਰਾ ਚੈੱਕ ਕੀਤੇ ਗਏ ਚੈੱਕ ਕਰਕੇ ਇਹਨਾਂ ਨੇ ਮਤਲਬ ਪੁੱਛ ਪੜਤਾਲ ਸ਼ੁਰੂ ਕਰ ਦਿੱਤੀ ਜਿਸ ਕਰਕੇ ਜਿਹੜੇ ਦੋਸ਼ੀ ਨੇਗੇ ਅਸੀਂ ਜਲਦੀ ਹੀ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਕੀ ਕੀ ਨਾਮ ਹੈ ਸਰ ਇਹਨਾਂ ਦੇ ਨਾਮ ਹੈਗੇ ਨੇ ਜੀ ਇੱਕਦਣਾ ਸੁਖਬੀਰ ਸਿੰਘ ਕਾਕਾ ਚਹਿਲ ਪੁੱਤਰ ਕਰਨੈਲ ਸਿੰਘ ਵਾਸੀ ਸੇਖਾ ਦੂਜਾ ਹੈਗਾ ਪਰਮਜੀਤ ਸਿੰਘ ਉਰਫ ਗੱਗੂ ਪੁੱਤਰ ਸਦਾਗਰ ਸਿੰਘ ਵਾਸੀ ਰੰਗਿਆ ਇਹਨਾਂ ਦੇ ਪਹਿਲਾਂ ਕਿ ਹਾਂਜੀ ਜਿਹੜਾ ਸੁਖਵੀਰ ਸਿੰਘਾ ਇਹਦੇ ਤੇ ਪਹਿਲਾਂ ਮੁਕੱਦਮਾ ਦਰਜ ਹੈਗਾ 302 ਦਾ ਮੁਕੱਦਮਾ ਦਰਜ ਹੈਗਾ ਇਸੇ ਤਰ੍ਹਾਂ ਹੀ ਪਰਮਜੀਤਾ ਉਹਨਾਂ ਤੇ ਵੀ ਇਸ ਤਰ੍ਹਾਂ ਮੁਕੱਦਮਾ ਦਰਜ ਹੈਗਾ ਇਹਨਾਂ ਤੋਂ ਸਮਾਨ ਜਿਹੜਾ ਉਹ ਬਰਾਮਦ ਹੋ ਚੁੱਕਿਆ ਹਾਂਜੀ ਹਾਂ ਬਾਲੀ ਵਗੈਰਾ ਜਿਹੜੀ ਹੈਗੀ ਆ ਬਰਾਮਦ ਹੋ ਚੁੱਕਿਆ ਨੇ ਜਿਹੜੀਆਂ ਔਟਸੈਂਕ ਵੀ ਬਰਾਮਦ ਹੋ ਚੁੱਕਿਆ ਬਾਕੀ ਇਹਨਾਂ ਦੇ ਕਿਸੇ ਗਰੋਹ ਦੇ ਨਾਲ ਜਾਂ ਕਿਸੇ ਤਰ੍ਹਾਂ ਦਾ ਕੋਈ ਤਾਲੂਕਾ ਸਾਹਮਣੇ ਆਇਆ ਦੇਖੋ ਅੱਜ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਆ ਕੱਲ ਨੂੰ ਇਹਨਾਂ ਨਾਲ ਅਸੀਂ ਪੁਲਿਸ ਰਮਣ ਲੈ ਕੇ ਤੇ ਬਾਅਦ ਚੁੰਡਗਾ ਇਹਨਾਂ ਕੋਸ਼ਿਸ਼ ਕਰਾਂਗੇ ਜੋ ਵੀ ਸਾਨੂੰ ਪੁੱਛ ਕੇ ਪਤਾ ਲੱਗਿਆ ਉਹ ਤੁਹਾਨੂੰ ਚਾਹੇ ਸਮਾਜ ਵਿਰੋਧੀ ਅਨਸਰਾਂ ਨੂੰ ਕੀ ਤਾਕੀਦ ਕਰਨਾ ਚਾਹੋ ਅਸੀਂ ਇਹੀ ਕਹਿਣਾ ਚਾਹਣਾ ਜੀ ਜੇ ਪਹਿਲਾਂ ਤਾਂ ਇਹ ਜੇ ਮਾੜੀਆਂ ਕਟਰਾਮਾਂ ਨਹੀਂ ਕਰਨੀਆਂ ਚਾਹੀਦੀਆਂ ਨਹੀਂਆਂ ਜੇਕਰੋਂਗੇ ਤਾਂ ਫਿਰ ਤੁਹਾਨੂੰ ਜਿਹੜਾ ਪੁਲਿਸ ਦੇ ਜਿਹੜੇ ਹੈਗੇ ਲੰਬੇ ਹੱਥ ਤੁਹਾਨੂੰ ਦੇਖਣੇ ਪੈਣਗੇ ਸਰ ਪਤਾ ਲੱਗਿਆ ਕੋਈ ਨਸ਼ਾ ਕਰਨ ਦੀ ਆਦਤ ਨਹੀਂ ਹੈ ਨਹੀਂ ਹ ਤੱਕ ਸਾਨੂੰ ਇਸ ਤਰ੍ਹਾਂ ਦਾ ਕੋਈ ਮਤਲਬ ਗੱਲ ਸਾਹਮਣੇ ਨਹੀਂ ਆਈ ਬਾਕੀ ਜਿਤੋਂ ਰਿਮਾਂਡ ਲਾਈਨ ਤੋਂ ਬਾਅਦ ਅਸੀਂ ਇਹਨਾਂ ਕੋਸ਼ਿਸ਼ ਕਰਾਂਗੇ ਉਸ ਘੰਟੇ ਵਾ ਜੀ ਪਹੁੰਚਲੇ ਪੁਲਿਸ ਦੀ ਬਹੁਤ ਬੜੀ ਕਾਮਯਾਬੀ ਇਹ ਤਾਂ ਸਾਡੇ ਜੀ ਐਸਐਸਪੀ ਸਾਹਿਬ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਉਹਨਾਂ ਨੇ ਕਿਹਾ ਵੀ ਕੋਈ ਜ਼ੀਰੋ ਟੋਲਰੈਂਸ ਰੱਖਣੀ ਹੈਗੀ ਆ ਕਿਸੇ ਤਰ੍ਹਾਂ ਦਾ ਕੋਈ ਵੀ ਮਤਲਬ ਕ੍ਰਾਈਮ ਹੁੰਦਾ ਹੈਗਾ ਛੋਟੇ ਤੋਂ ਛੋਟਾ ਕੋ ਵੱਡੇ ਤੋਂ ਵੱਡਾ ਤੇ ਉਹ ਉਹਨਾਂ ਨੇ ਕਿਹਾ ਵੀ ਢੰਗਾਈ ਨਾਲ ਇਹਨਾਂ ਦਾ ਪੜਤਾਲ ਕਰਨੀ ਗਿਆ ਜਦੋਂ ਵੀ ਇਹ ਜਦੋਂ ਇਹ ਵਾਰਦਾਤ ਹੋਈ ਆ ਉਹਨਾਂ ਨੇ ਹੁਕਮ ਦਿੱਤਾ ਨਾਲ ਦੀ ਨਾਲ ਹੀ ਜਿਹੜਾ ਹੈਗੇ ਆ ਐਸਪੀਡੀ ਸਾਹਿਬ ਨੂੰ ਕਿਹਾ ਦੇ ਨਾਲ ਦੀ ਨਾਲ ਟੀਮਾਂ ਗਠਿਤ ਕੀਤੀ ਗਈਆਂ ਸੀ ਇਨਚਾਰਜ ਸਿਟੀ ਵੱਲੋਂ ਜਿਹੜੇ ਨਾਲ ਦੀ ਨਾਲ ਜਿਹੜੇ ਹੈਗੇ ਆ ਟੈਕਨੀਕਲ ਮਦਦ ਲਈ ਦਿੱਤੀ ਗਈ ਹੈ ਸਾਈਬਰ ਸੈੱਲ ਦੇ ਮੁਲਾਜ਼ਮ ਲਾਏ ਗਏ ਆ ਤਾਂ ਜਿਸ ਕਰਕੇ ਜਿਹੜੇ ਹੈਗਾ ਜਲਦੀ ਇਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀ ਇਹਦੇ ਨੇ ਇਰੈਸਟ ਕੀਤੇ ਗਏ ਸੀ ਘਟਨਾ ਵਾਪਰ ਉਸ ਤੋਂ ਬਾਅਦ ਅਗਲੇ ਅੱਜ ਅੱਜ ਇਹਨਾਂ ਨੂੰ ਕੀਤੇ ਗਏ ਦਰਮਾਨ ਹਾਸਲ ਕੀਤਾ ਗਿਆ ਅਰਮਾਨ ਜੀ ਕੱਲ ਨੂੰ ਪੇਸ਼ ਕਰਾਂਗੇ ਕੋਰਟ ਦੇ ਵਿੱਚ ਓਕੇ ਜੀ ਇਹਦਾ ਸ਼ੋਰਟ